ਬਠਿੰਡਾ ਪੁਲਿਸ ਵੱਲੋਂ ਨਹੀਂ ਲਈ ਬਿਨਾਂ ਨੰਬਰ ਤੋਂ ਘੁੰਮ ਰਹੇ ਈ ਰਿਕਸ਼ਾ ਚਾਲਕਾਂ ਵੱਲੋਂ ਕੀਤੀ ਲੁੱਟ ਦੇ ਮਾਮਲੇ ਦੇ ਬਾਅਦ ਵੀ ਸਿੱਖ ਸ਼ਰੇਆਮ ਘੁੰਮ ਰਹੇ ਹਨ ਬਠਿੰਡਾ ਦੇ ਅੰਦਰ ਬਿਨਾਂ ਨੰਬਰ ਤੋਂ ਈ ਰਿਕਸ਼ਾ। ਐਤਵਾਰ ਨੂੰ ਇੱਕ ਵਜੇ ਦੇ ਲਗਭਗ। ਦੱਸ ਦਈਏ ਕਿ ਪਿਛਲੇ ਦਿਨੀਂ ਬਠਿੰਡਾ ਦੇ ਕਮਲਾ ਨਹਿਰੂ ਕਲੋਨੀ ਵਿਖੇ ਬਿਨਾਂ ਨੰਬਰ ਤੋਂ ਈ ਰਿਕਸ਼ਾ ਚਾਲਕਾਂ ਵੱਲੋਂ ਇੱਕ ਦੁਕਾਨ ਦੇ ਉੱਤੇ ਸੱਠ ਹਜ਼ਾਰ ਰੁਪਏ ਦੀ ਲੁੱਟ ਕੀਤੀ ਸੀ ਤੇ ਉਸ ਨੂੰ ਲੈ ਕੇ ਵੀ ਬਠਿੰਡਾ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਿੱਖ ਨਹੀਂ ਲਈ ਗਈ। ਹਜੇ ਤੱਕ ਵੀ ਬਠਿੰਡਾ ਸ਼ਹਿਰ ਦੇ ਅੰਦਰ ਸ਼ਰੇਆਮ ਈ ਰਿਕਸ਼ਾ ਬਿਨਾਂ ਨੰਬਰ ਤੋਂ ਘੁੰਮ ਰਹੇ ਹਨ। ਇਹਨਾਂ ਵੱਲੋਂ ਜਿੱਥੇ ਈ ਰਿਕਸ਼ਾ ਭਾਵੇਂ ਨਵੇਂ ਲਏ ਹਨ, ਲੇਕਿਨ ਉਹਨਾਂ ਦੇ ਆਪਣਾ ਟੈਂਪਰੇਰੀ ਨੰਬਰ ਹੋਣੇ ਜ਼ਰੂਰੀ ਹਨ, ਲੇਕਿਨ ਇਹ ਬਿਨਾਂ ਟੈਂਪਰੇਰੀ ਨੰਬਰਾਂ ਤੋਂ ਹੀ ਇੱਥੇ ਆਪਣਾ ਬਾਜ਼ਾਰ ਦੇ ਵਿੱਚ ਸ਼ਰੇਆਮ ਈ ਰਿਕਸ਼ਾ ਘੁੰਮਦੇ ਨਜ਼ਰ ਆ ਰਹੇ ਹਨ। ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਲਗਾਤਾਰ ਜਿੱਥੇ ਲੁੱਟ ਦੀਆਂ ਵਾਰਦਾਤਾਂ ਵਧ ਰਹੀਆਂ ਹਨ, ਉੱਥੇ ਇੱਕ ਈ ਰਿਕਸ਼ਾ ਚਾਲਕ ਨੇ ਬੋਲਦਿਆਂ ਕਿਹਾ ਕਿ ਬਹੁਤ ਸਾਰੇ ਈ ਰਿਕਸ਼ਾ ਵਾਲੇ ਹਨ ਜੋ ਅੱਗੇ ਆਪਣਾ ਇੱਕ ਡਰਾਈਵਰ ਦੇ ਨਾਲ ਇੱਕ ਵਿਅਕਤੀ ਹੋਰ ਬਿਠਾ ਲੈਂਦੇ ਹਨ ਅਤੇ ਉਸ ਨੂੰ ਵੀ ਆਪਣਾ ਟ੍ਰੈਫਿਕ ਪੁਲਿਸ ਨੂੰ ਉਹਨਾਂ 'ਤੇ ਵੀ ਆਪਣਾ ਕਾਰਵਾਈ ਵੀ ਆਪਣਾ ਕਰਨੀ ਚਾਹੀਦੀ ਹੈ, ਉਹਨਾਂ 'ਤੇ ਵੀ ਇਹਨਾਂ ਵੱਲੋਂ ਸਖਤੀ ਵਰਤਣੀ ਚਾਹੀਦੀ ਹੈ।
ਰਵੀ ਸਿੰਘ ਜੀ।
ਇਹ ਈ ਰਿਕਸ਼ਾ ਚਲਾ ਰਹੇ ਹੋ, ਨੰਬਰ ਨੀ ਲੱਗਿਆ ਤੇ ਕੀ ਗੱਲ ਹੈ?
ਨੰਬਰ ਬਾਈ ਇਹ ਤਾਂ ਹਫਤਾ ਕੀ ਹੋਇਆ ਕਢਵਾਈ ਨੂੰ। ਇਹ ਉਹ ਕੀਤੀ ਇਹ ਗੱਲ, ਉਹ ਕਹਿੰਦੇ ਦਸ ਕਿੰਨੇ ਤੱਕ ਟੈਂਪਰੇਰੀ ਨੰਬਰ ਆਊਗਾ। ਜਿਹੜਾ ਦੂਸਰਾ ਨੰਬਰ ਹੈ ਪਰਮਾਨੈਂਟ ਪੱਕਾ ਨੰਬਰ, ਉਹ ਕਹਿੰਦੇ ਦੋ ਕੁ ਮਹੀਨੇ ਲੱਗ ਜਾਂਦੇ। ਆਪਾਂ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਨੰਬਰ ਜਲਦੀ ਜਲਦੀ ਲਗਵਾ ਦਿਓ।
ਤੁਹਾਨੂੰ ਪਤਾ ਹੈ ਵੀ ਬਿਨਾਂ ਨੰਬਰ ਤੋਂ ਬਾਹਰ ਲੈ ਕੇ ਆਉਣਾ ਗੱਡੀ ਸਹੀ ਨਹੀਂ ਹੈ, ਅਲਾਉ ਨਹੀਂ ਹੈ?
ਨਹੀਂ, ਇਸ ਬਾਰੇ ਤਾਂ ਨਹੀਂ ਪਤਾ ਜੀ।
ਚਲਾਨ ਹੋ ਸਕਦਾ ਇਹਦੇ ਨਾਲ, ਗੱਡੀ ਬੰਦ ਹੋ ਸਕਦੀ ਹੈ।
ਉਹ ਤਾਂ ਤੁਹਾਡੀ ਗੱਲ ਠੀਕ ਆ, ਹੁਣ ਜਾ ਜਾਂਦੇ ਕੰਪਨੀ ਕੋਲ ਦੁਬਾਰਾ ਹੀ, ਹੋਰ ਕੀ ਹੈ।
लगा हुआ है, बोला था।
क्या नाम क्या नाम है आपका?
है? मोहम्मद बादशाह नाम है सर।
नंबर नहीं लगा गाड़ी पे, क्या क्या करेंगे?
नंबर बोले हैं सर जी, बस लगे हैं लाइन में, बस दो चार पाँच दिन में आपके आ जाएंगे नंबर। कागज का सब इसके ओके है।
गाड़ी गाड़ी कितने दिन हो गए बाहर?
गाड़ी अभी पंद्रह दिन हुए हैं सर जी बाहर होने से। बोले गाड़ी का दो चार पाँच दिन में आ जाएंगे नंबर, आके लगवा लेना नंबर। हम बोले ठीक है सर जी। और टेम्पोरेरी नंबर के लिए बोला है कि कल आ जाना सोमवार को, कल लग जाएगा टेम्पोरेरी नंबर।
नहीं, आपको ये पता है कि गाड़ी भी अपना बिना नंबर के बाहर नहीं आ सकती रोड पे?
सर ये चीज ये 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 चीज तो हम लोग को पता है नहीं सर जी।
गाड़ी बंद हो सकती है, पता ही है आपको?
ये चीज सर ये तो पता नहीं
अगर आपने कोई क्राइम कर दिया तो आपको कहाँ से पकड़ेंगे?
सर जी क्राइम हम लोग तो सर जी इसमें खुद ही कम स्पीड है सर जी, हम लोग खुद ही नॉर्मल चलाते हैं सर जी।
नंबर नहीं है इसमें ना, आप लेके आ सकते हो, बिना नंबर की गाड़ी चला सकते हो?
वो तो नहीं चला सकते हैं सर जी बिना नंबर के, बात हम मानते हैं आपके, लेकिन कंपनी वाले बोले हैं कि बस दो चार पाँच दिन में आपके नंबर आ जाएंगे, आप बिल्कुल फिक्र मत कीजिए। हम बोले सर जी नंबर जल्दी दे दीजिए, नंबर दे दीजिएगा तो हम लोग को भी आसान रहेगा। बोले बस नंबर मिल जाएगा आप लोग को, टेंशन मत कीजिए।
ਸਰ, ਕੀ ਨਾਮ ਹੈ ਤੁਹਾਡਾ?
ਸਾਧੂ ਸਿੰਘ ਜੀ ਮੇਰਾ ਨਾਮ ਹੈ।
ਸਾਧੂ ਸਿੰਘ ਜੀ, ਤੁਹਾਡੇ ਕੋਲ ਇਹ ਈ ਰਿਕਸ਼ਾ ਨੰਬਰ ਕਿਉਂ ਲਵਾਇਆ?
ਨੰਬਰ ਜੀ ਮੈਂ ਹਜੇ ਕੰਪਨੀ 'ਚ ਗਿਆ ਨਹੀਂ ਗਾ, ਮੈਂ ਦਸ ਕੁ ਦਿਨ ਵੀਹ ਕੁ ਦਿਨ ਹੀ ਹੋਏ ਗੱਡੀ ਲੈਂਦੀ ਨੂੰ, ਤੇ ਮੈਂ ਹੁਣ ਨੰਬਰ ਜਾਊਂਗਾ ਗੱਡੀ ਜਾ ਉੱਥੇ ਪੁੱਛ ਕੇ ਆਊਂਗਾ ਵੀ ਨੰਬਰ ਮੇਰਾ ਆ ਗਿਆ। ਉਹ ਕਹਿੰਦੇ ਸੀ ਵੀ ਮਹੀਨੇ ਡੇਢ ਮਹੀਨੇ 'ਚ ਪੱਕਾ ਨੰਬਰ ਆਉਂਦਾ। ਟੈਂਪਰੇਰੀ ਨੰਬਰ ਉਹਨਾਂ ਨੇ ਕਿਹਾ ਦਸ ਕੁ ਦਿਨਾਂ 'ਚ ਤੁਸੀਂ ਲਵਾ ਲਿਓ। ਮੈਂ ਗਿਆ- ਹਾਂਜੀ।
ਨਹੀਂ, ਤੁਹਾਨੂੰ ਵੀਹ ਦਿਨ ਹੋ ਗਏ ਲਈ ਨੂੰ ਗੱਡੀ। ਗੱਡੀ ਦੇ ਰੋਡ ਤੇ ਲੈ ਕੇ ਆ ਗਏ।
ਹਾਂਜੀ, ਹਾਂਜੀ, ਬਿਲਕੁਲ।
ਚਲਾਨ ਹੋ ਸਕਦਾ, ਕੀ ਲੱਗਦਾ?
ਚਲਾਨ ਹੋ ਸਕਦਾ ਜੀ, ਬਿਲਕੁਲ ਹੋ ਸਕਦਾ ਚਲਾਨ, ਇਹ ਗੱਲ ਹੈ ਤੁਹਾਡੀ ਇਹ।
ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਲੁੱਟ ਹੋਈ ਹੈ, ਜਿਹੜੇ ਈ ਰਿਕਸ਼ਾ ਤੇ ਦੋ ਦੋ ਬੰਦੇ ਚੜੇ ਫਿਰਦੇ ਆ, ਇਹਨਾਂ ਦਾ ਆਪਾਂ ਕੀ ਕਰੀਏ? ਇਹਨਾਂ ਦਾ ਕੋਈ ਨ- ਵੀ ਜਿਵੇਂ ਡਰਾਈਵਰ ਤੇ ਇੱਕ ਨਾਲ ਮੁੰਡਾ ਹੋਰ ਹੁੰਦਾ ਉਹਦੇ, ਜੇ ਉਹਨਾਂ ਨੂੰ ਆਪਾਂ ਕਹਿ ਦਈਏ ਕੁਝ, ਉਹ ਸਾਡੇ ਗਲ ਪੈਂਦੇ ਆ।
ਦੋ ਦੋ ਬੰਦੇ ਦੋ ਦੋ ਬੰਦੇ ਕਿਸ ਤਰ੍ਹਾਂ ਡਰਾਈਵਰ?
ਤੁਸੀਂ ਕੌਣ ਹੁੰਦੇ ਵੀ ਸਾਨੂੰ ਕਹਿਣ ਵਾਲੇ?
ਟ੍ਰੈਫਿਕ ਪੁਲਿਸ ਨੂੰ ਪਤਾ ਦਾ?
ਇਹ ਟ੍ਰੈਫਿਕ ਪੁਲਿਸ ਨੂੰ ਧਿਆਨ ਦੇਣਾ ਚਾਹੀਦਾ ਜੀ ਇਹਨਾਂ ਤੇ। ਜਿਹੜਾ ਬੰਦਾ ਇੱਕ ਤੋਂ ਮੰਨ ਲਓ ਹੁਣ ਡਰਾਈਵਰ ਜਾ ਰਿਹਾ ਕਿ ਪੁੱਛ ਰਿਹਾ ਅਗਲਾ, ਹਾਂ ਵੀ ਤੇਰੇ ਨਾਲ ਕੌਣ ਬੈਠਾ, ਤੇਰਾ ਸਵਾਰੀ ਬੈਠੀ ਹੈ, ਗੱਲ ਜਾਇਜ਼ ਹੈ। ਜੇ ਬੰਦੇ ਦੇ ਇੱਕ ਦੇ ਨਾਲ ਦੂਜਾ ਬੰਦਾ ਬੈਠਾ ਉਹ ਤੇ ਨਕੇਸ ਕਸਣੀ ਚਾਹੀਦੀ ਹੈ ਜੀ।
ਉਹੀ ਕਰਦੇ ਆ ਲੁੱਟੇ ਖੋਹ।
ਲੁੱਟਾਂ ਖੋਹਾਂ ਤਾਂ ਹੀ ਹੁੰਦੀ ਹੈ ਜੀ, ਇੱਕ ਬੰਦਾ ਤਾਂ ਕਰਦਾ ਨਹੀਂ, ਦੋ ਬੰਦੇ ਹੋਣਗੇ ਤਾਂ ਹੀ ਲੁੱਟਾਂ ਖੋਟਾਂ ਹੁੰਦੀਆਂ ਜੀ ਇਹ। ਬਾਕੀ ਨਸ਼ੇੜਿਆਂ ਤੇ ਧਿਆਨ ਰੱਖਣਾ ਚਾਹੀਦਾ ਇਹਨਾਂ ਨੂੰ ਖੁਦ।
ਤੁਹਾਨੂੰ ਪਤਾ ਵੀ ਰੋਡ ਤੇ ਜਿਹੜੀ ਗੱਡੀ ਦੇ ਜਿਹੜੇ ਨੰਬਰ ਲੱਗੇ ਹੋਣਾ ਟੱਪਰੇ ਤੋਂ ਫਿਰ ਲੈ ਕੇ ਆਉਣੀ ਚਾਹੀਏ, ਤੁਸੀਂ ਬਿਨਾਂ ਨੰਬਰ ਤੋਂ ਲਈ ਫਿਰਦੇ ਹੋ।
ਬਿਲਕੁਲ ਸਹੀ ਹੈ। ਨਹੀਂ, ਮੇਰੀ ਗਲਤੀ ਹੈ ਜੀ, ਮੈਂ ਬਿਲਕੁਲ ਗਲਤੀ ਮੰਨ ਰਿਹਾ ਆਪਦੀ ਗਲਤੀ ਹੈ, ਇਹ ਗਲਤੀ ਹੋਣੀ ਚਾਹੀਦੀ, ਸਾਡੀ ਗਲਤੀ ਹੈ ਇਹ ਕਿ ਨੰਬਰ ਤੇ ਹੈ ਨਹੀਂਗਾ, ਟੈਂਪਰੇਰੀ ਨੰਬਰ ਹੋਣਾ ਚਾਹੀਦਾ, ਪਰ ਲਗਵਾਵਾਂਗੇ। ਪਰ ਅਸੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜਿਹੜੇ ਆ ਨਸ਼ੇੜੀ ਤੁਰੇ ਫਿਰਦੇ ਆ, ਇਹਨਾਂ ਤੇ ਪੂਰੀ ਨਕੇਸ ਕੱਸਣੀ ਚਾਹੀਦੀ ਹੈ, ਜਿਹੜੇ ਇੱਕ ਗੱਡੀ ਦੇ ਉੱਤੇ ਦੋ ਬੰਦੇ ਚੜੇ ਫਿਰਦੇ ਆ।
ਨਾ ਹੀ ਉਹਨਾਂ ਕੋਲ ਲਾਇਸੈਂਸ ਹੈ।
ਹਾਂ, ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਜੀ।
ਲਾਇਸੈਂਸ ਵੀ ਉਹਨਾਂ ਕੋਲ ਹੁੰਦਾ ਕਿ ਨਹੀਂ ਹੁੰਦਾ?
ਕੋਈ ਲਾਇਸੈਂਸ ਨਹੀਂ।
ਉਹ ਤਾਂ ਹੁਣ ਉਹਨਾਂ ਦਾ ਦੇਖਣਾ ਪਊਗਾ ਜੀ, ਜਦੋਂ ਗੱਡੀ ਖੜਾ ਲਈ ਉਹ ਤਾਂ ਫਿਰ ਸਾਰੇ ਡਾਕੂਮੈਂਟ ਡਾਕੂਮੈਂਟ ਪਤਾ ਲੱਗਿਆ।
ਆ ਛੋਟੇ ਛੋਟੀ ਉਮਰ ਦੇ ਬੱਚੇ ਲਈ ਫਿਰਦੇ ਆ, ਭਈਆਂ ਦੇ ਜਵਾਕ ਲਈ ਫਿਰਦੇ ਆ, ਕੋਈ ਲਾਇਸੈਂਸ ਨਹੀਂ ਉਹਨਾਂ ਕੋਲੇ, ਕੋਈ ਕੁਛ ਨਹੀਂ।
ਇਹ ਚੀਜ਼ ਦੇਖਣੀ ਚਾਹੀਦੀ ਹੈ ਜੀ। ਆਪਾਂ ਟ੍ਰੈਫਿਕ ਨੂੰ ਮਾਨ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਆ ਧਿਆਨ ਕਰੋ ਮਾੜਾ ਜਿਹਾ ਇੱਧਰ।